ਉਹ ਇਨਸਾਨ ਨਾਲ ਪਿਆਰ ਕਰਦੇ ਸੀ, ਨਾ ਕਿ ਕਾਰਾਂ ਨਾਲ ਜਾਂ ਕੋਠੀਆਂ ਨਾਲ ਜਾਂ ਛੋਟੇ ਘਰਾਂ ਨਾਲ। ਉਹਨਾਂ ਨੂੰ ਸਭ ਇੱਕ ਬਰਾਬਰ ਸੀਗੇ।
ਤੁਸੀਂ ਕਾਫੀ ਲੰਬਾ ਸਮਾਂ ਉਹਨਾਂ ਨਾਲ ਡਰਾਈਵਰ ਰਹੇ। ਲੋਕਾਂ ਨੂੰ ਜਦੋਂ ਮਿਲਦੇ ਸੀਗੇ, ਉਦੋਂ ਉਹਨਾਂ ਦਾ ਸੁਭਾਅ ਕੀ ਹੁੰਦਾ ਸੀਗਾ, ਭਾਵੇਂ ਉਹ ਛੋਟਾ ਹੋਵੇ, ਵੱਡਾ ਹੋਵੇ ਜਾਂ ਮੀਡੀਅਮ ਵਰਗ?
ਬੜਾ ਮਿੱਠਾ ਸੁਭਾਅ ਹੁੰਦਾ ਸੀ। ਹਾਲਾਂਕਿ ਮੈਂ ਘਰ ਜਾਂਦਾ ਸੀਗਾ ਵੀ ਐਡੇ ਵੱਡੇ ਬੰਦੇ ਨਾਲ ਰਹਿ ਕੇ, ਪਰ ਸਰ ਐਡੇ ਵੱਡੇ ਬੰਦੇ ਨਾਲ ਰਹਿ ਕੇ ਜੇ ਕਿਸੇ ਬੰਦੇ ਨੇ ਵੀ ਉਹਨਾਂ ਨਾਲ ਗੱਲਬਾਤ ਕਰਨ ਲੱਗ ਜਾਣਾ, ਸਰ ਨੇ ਐਂ ਖੜ੍ਹ ਜਾਣਾ ਵੀ ਪਤਾ ਨਹੀਂ ਉਹਦੇ ਕਿੰਨੇ ਕੁ ਪੁਰਾਣੇ ਵਾਕਫ ਆ। ਮੈਂ ਪਹਿਲਾਂ ਹੀ ਪਹੁੰਚ ਜਾਂਦਾ ਸੀ ਅਤੇ ਸਰ ਨੇ ਤਿਆਰ ਹੋਣ ਹੋਣ ਲੱਗ ਜਾਣਾ, ਮੈਂ ਮਤਲਬ ਕੋਠੇ ਤੋਂ ਨੀਚੇ ਉਤਰ ਕੇ ਆਉਣਾ ਅਤੇ ਮੈਂ ਇਕੱਲੀ ਇਕੱਲੀ ਚੀਜ਼ ਇਹਨਾਂ ਦੀ ਮੈਂ ਪੁੱਛਣਾ, ਸਰ ਕੀ ਕੀ ਲੈ ਕੇ ਜਾਣਾ, ਸਰ ਕਿਹੜਾ ਕਿਹੜਾ ਜ਼ਰੂਰੀ ਸਮਾਨ ਆ। ਮੈਂ ਕਾਰ 'ਚ ਹੌਲੀ ਹੌਲੀ ਰੱਖੀ ਜਾਣਾ, ਕਦੀ ਗੱਦੀ ਰੱਖ ਲਈ, ਕਦੀ ਪਾਣੀ ਦੀ ਬੋਤਲ ਰੱਖ ਲਈ, ਕਦੀ ਕਿਤਾਬਾਂ ਰੱਖ ਲਈਆਂ, ਕਦੀ ਸਰ ਦੇ ਫੋਨ ਸਾਂਭ ਲਏ। ਸਰ ਆਉਣਾ, ਮੈਂ ਦਰਵਾਜ਼ਾ ਖੋਲ੍ਹ ਕੇ ਉਹਨਾਂ ਨੂੰ ਬਿਠਾਉਣਾ, ਉਹਨਾਂ ਨੇ ਬਹਿੰਦੇ ਕਹਿਣਾ, ਆਹਾ ਯਾਰ ਠੰਡੀ ਕੀਤੀ ਪਈ ਆ ਗੱਡੀ। ਜੇ ਉਹਨਾਂ ਨੇ ਸਰਦੀਆਂ 'ਚ ਉਹਨਾਂ ਨੇ ਕਹਿਣਾ, ਆਹਾ ਯਾਰ ਨਿੱਘੀ ਕੀਤੀ ਪਈ ਆ ਗੱਡੀ। ਅਤੇ ਮੈਂ ਉਹਨਾਂ ਦੇ ਬੈਠਣ ਦੀ ਸੀਟ ਸਪੈਸ਼ਲੀ ਬਣਾਉਂਦਾ ਸੀਗਾ, ਐਂ ਗੱਦੀ ਗੁੱਦੀ ਵਿਛਾ ਕੇ, ਐਂ ਵਧੀਆ ਜਿਹੀ ਚਾਦਰ ਜਿਹੀ ਵਿਛਾ ਕੇ, ਜਿੱਦਾਂ ਆਪਾਂ ਮਹਾਂਪੁਰਸ਼ਾਂ ਨੂੰ ਬਿਠਾਈ ਦਾ ਹੁੰਦਾ ਆ। ਮੈਂ ਥੋੜ੍ਹੀ ਜਿਹੀ ਆਪਣੇ ਵੱਲੋਂ ਇੱਦਾਂ ਦੀ ਕੋਈ ਤਿਆਰੀ ਰੱਖਦਾ ਸੀਗਾ ਕਿ ਸਰ ਬੈਠ ਕੇ ਕਰਨ, ਉਹ ਵੀ ਵਾਕਈ ਉਹ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਸੀ ਇਸ ਗੱਲ 'ਤੇ।
Patar ਸਾਹਿਬ ਦਾ ਇੱਕ ਔਰਾ ਸੀਗਾ, mercedes ਦੇ ਵਿੱਚ ਬੈਠਣ ਵਾਲਾ ਔਰਾ ਸੀਗਾ, ਪਰ ਬੈਠਦੇ ਉਹ Indica ਦੇ ਵਿੱਚ ਸੀਗੇ। ਤੇ ਉਹ ਮਤਲਬ ਕੀ ਉਹਨਾਂ ਦਾ ਸੁਭਾਅ ਕੀ ਸੀਗਾ? ਤੁਸੀਂ ਜਦੋਂ ਉਹਨਾਂ ਦੇ ਨਾਲ ਰਹੇ, ਉਹਨਾਂ ਦਾ ਸੁਭਾਅ ਕਿਹੋ ਜਿਹਾ ਤੁਸੀਂ ਮਹਿਸੂਸ?
ਉਹਨਾਂ ਦਾ ਰੱਬੀ ਰੂਪ ਸੁਭਾਅ ਸੀਗਾ। ਉਹਨਾਂ ਨੂੰ ਮੇਰੇ ਹਿਸਾਬ ਨਾਲ ਊਚ ਨੀਚ ਜਾਂ ਕੋਈ ਅਹੁਦਾ ਜਾਂ ਕੋਈ ਇੱਦਾਂ ਦੀ ਚੀਜ਼ ਨਾਲ ਉਹਨਾਂ ਨੂੰ ਕਿਸੇ ਨਾਲ ਪਿਆਰ ਨਹੀਂ ਸੀਗਾ। ਨਾ ਉਹਨਾਂ ਨੂੰ ਪੈਸੇ ਨਾਲ ਪਿਆਰ ਸੀ, ਨਾ ਕਿਸੇ ਮੋਬਾਈਲਾਂ ਨਾਲ ਪਿਆਰ ਸੀ, ਨਾ ਕਾਰਾਂ ਨਾਲ ਪਿਆਰ ਸੀਗਾ। ਉਹਨਾਂ ਕੋਲੇ ਅੱਜ ਵੀ ਆਪਣੀ ਗੱਡੀ ਰੱਖੀ ਹੋਈ ਹੈਗੀ ਆ, ਮੈਨੂੰ ਲੱਗਦਾ ਦੋ ਹਜ਼ਾਰ ਚਾਰ ਮਾਡਲ ਹੈਗੀ ਉਹਨਾਂ ਦੇ ਘਰ ਦੀ ਗੱਡੀ ਜਿਹੜੀ ਹੈਗੀ ਆ Zen, ਉਹ ਉਹਦੇ 'ਚ ਜਾਣਾ ਪਸੰਦ ਕਰਦੇ ਸੀਗੇ।
ਪਦਮ ਸ਼੍ਰੀ ਡਾਕਟਰ Surjit Patar ਹੋਰਾਂ ਦਾ ਕੁਝ ਦਿਨ ਪਹਿਲਾਂ ਦੇਹਾਂਤ ਹੋਇਆ, ਜਿਸ ਤੋਂ ਬਾਅਦ ਪੂਰੇ ਕਵੀ ਜਗਤ ਨੂੰ ਇੱਕ ਵੱਡਾ ਘਾਟਾ ਨਾ ਪੂਰਾ ਹੋਣ ਵਾਲਾ ਜਿਹੜਾ ਹੈ ਉਹ ਪਿਆ ਹੈ, ਜਿਸ ਨੂੰ Bhagwant Mann ਹੋਰਾਂ ਨੇ ਵੀ ਮਹਿਸੂਸ ਕੀਤਾ ਹੈ। ਅੱਜ ਤੁਹਾਨੂੰ ਉਸ ਇਨਸਾਨ ਦੇ ਨਾਲ ਮਿਲਾਵਾਂਗੇ ਜੋ ਉਹਨਾਂ ਦੇ ਡਰਾਈਵਰ ਨੇ, ਕਾਫੀ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਰਹੇ, ਉਹਨਾਂ ਬਾਰੇ ਬਹੁਤ ਕੁਝ ਜਾਣਿਆ। ਇਹਨਾਂ ਦਾ ਕਹਿਣਾ ਹੈ ਕਿ ਜਦੋਂ Surjit Patar ਹੋਰਾਂ ਦਾ ਲੈਵਲ ਸੀ mercedes ਦੇ ਵਿੱਚ ਬੈਠਣ ਦਾ, ਉਸ ਵੇਲੇ ਉਹ Indica ਕਾਰ ਦੇ ਵਿੱਚ ਬੈਠਦੇ ਸੀਗੇ। ਕਿ ਕੁਝ ਇਹ ਜਾਣਨ ਨੂੰ ਉਹ ਸਾਰਾ ਕੁਝ ਅਸੀਂ ਜਾਣਨ ਦੀ ਅਤੇ ਇਹਨਾਂ ਤੋਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਬਹੁਤ ਬਹੁਤ ਸਵਾਗਤ ਹੈ। ਤੁਹਾਡਾ ਨਾਮ ਕੀ ਹੈ ਪਹਿਲਾਂ ਤਾਂ ਮੈਂ ਜ਼ਰੂਰ ਜਾਣਨਾ ਚਾਹਾਂਗਾ।
ਵਰਿੰਦਰ ਕੁਮਾਰ।
ਅੱਛਾ, ਤੁਸੀਂ ਡਰਾਈਵਰ ਉਹਨਾਂ ਤੋਂ- ਉਹਨਾਂ ਦੇ ਨਾਲ ਕਿੰਨੇ ਚਿਰ ਤੋਂ ਹੋ?
ਦੋ ਹਜ਼ਾਰ ਦਸ ਤੋਂ।
ਦੋ ਹਜ਼ਾਰ ਦਸ ਤੋਂ ਤੁਸੀਂ ਹੋ। ਅੱਛਾ, ਤੁਸੀਂ ਇੱਕ ਗੱਲ ਕਹਿ ਰਹੇ ਸੀਗੇ ਕਿ Patar ਸਾਹਿਬ ਦਾ ਇੱਕ ਔਰਾ ਸੀਗਾ, mercedes ਦੇ ਵਿੱਚ ਬੈਠਣ ਵਾਲਾ ਔਰਾ ਸੀਗਾ, ਪਰ ਬੈਠਦੇ ਉਹ Indica ਦੇ ਵਿੱਚ ਸੀਗੇ। ਤੇ ਉਹ ਮਤਲਬ ਕੀ ਉਹਨਾਂ ਦਾ ਸੁਭਾਅ ਕੀ ਸੀਗਾ? ਤੁਸੀਂ ਜਦੋਂ ਉਹਨਾਂ ਦੇ ਨਾਲ ਰਹੇ, ਉਹਨਾਂ ਦਾ ਸੁਭਾਅ ਕਿਹੋ ਜਿਹਾ ਤੁਸੀਂ ਮਹਿਸੂਸ ਕੀਤਾ?
ਉਹਨਾਂ ਦਾ ਰੱਬੀ ਰੂਪ ਸੁਭਾਅ ਸੀਗਾ। ਉਹਨਾਂ ਨੂੰ ਮੇਰੇ ਹਿਸਾਬ ਨਾਲ ਊਚ ਨੀਚ ਜਾਂ ਕੋਈ ਅਹੁਦਾ ਜਾਂ ਕੋਈ ਇੱਦਾਂ ਦੀ ਚੀਜ਼ ਨਾਲ ਉਹਨਾਂ ਨੂੰ ਕਿਸੇ ਨਾਲ ਪਿਆਰ ਨਹੀਂ ਸੀਗਾ। ਨਾ ਉਹਨਾਂ ਨੂੰ ਪੈਸੇ ਨਾਲ ਪਿਆਰ ਸੀ, ਨਾ ਕਿਸੇ ਮੋਬਾਈਲਾਂ ਨਾਲ ਪਿਆਰ ਸੀ, ਨਾ ਕਾਰਾਂ ਨਾਲ ਪਿਆਰ ਸੀਗਾ। ਉਹਨਾਂ ਕੋਲ ਅੱਜ ਵੀ ਆਪਣੀ ਗੱਡੀ ਰੱਖੀ ਹੋਈ ਹੈਗੀ ਆ, ਮੈਨੂੰ ਲੱਗਦਾ ਦੋ ਹਜ਼ਾਰ ਚਾਰ ਮਾਡਲ ਹੈਗੀ ਉਹਨਾਂ ਦੇ ਘਰ ਦੀ ਗੱਡੀ ਜਿਹੜੀ ਹੈਗੀ ਆ Zen, ਉਹ ਉਹਦੇ 'ਚ ਜਾਣਾ ਪਸੰਦ ਕਰਦੇ ਸੀਗੇ।
ਹੂੰ ਅੱਛਾ।
ਉਹ Zen 'ਚੋਂ ਉਤਰ ਕੇ ਜਾਂ ਮੇਰੇ ਕੋਲ ਗੱਡੀ ਹੁੰਦੀ ਸੀ Indica, ਮੈਂ ਉਹਨਾਂ ਨਾਲ ਟੈਕਸੀ ਚਲਾਉਂਦਾ ਸੀਗਾ ਅਤੇ ਉਹਨਾਂ ਨੂੰ ਕੋਈ ਫਰਕ ਨਹੀਂ ਲੱਗਦਾ ਸੀਗਾ ਵੀ ਜਿੱਥੇ ਆਉਂਦੇ ਜਾਂਦੇ ਸੀਗੇ ਉੱਥੇ ਲੋਕ ਉਹਨਾਂ ਨੂੰ ਕਈ ਵਾਰੀ ਕਹਿੰਦੇ ਸੀ ਪਾਤਰ ਸਾਹਿਬ ਵੀ ਆਪਾਂ ਮਾੜਾ ਜਿਹਾ ਜਿੱਥੇ ਮੈਂ ਫੰਕਸ਼ਨ 'ਤੇ ਉਹਨਾਂ ਨੂੰ ਲੈ ਕੇ ਜਾਂਦਾ ਸੀਗਾ ਵੀ ਆਪਾਂ ਥੋੜ੍ਹਾ ਕਿਤੇ ਕੰਮ ਜਾਣਾ ਜਾਂ ਆਪਾਂ ਇਸ ਤੋਂ ਅੱਗੇ ਕਿਤੇ ਜਾਣਾ ਆ, ਕਿ ਤੁਸੀਂ ਸਾਡੇ ਨਾਲ ਬੈਠ ਜਾਓ। ਸਰ ਉਹਨਾਂ ਨਾਲ ਬੈਠ ਜਾਂਦੇ ਸੀਗੇ। ਪਰ ਉਹਨਾਂ ਦੇ ਕਦੀ ਉਹ ਮੈਂ ਸੋਚਦਾ ਸੀਗਾ ਕਿ ਉਹਨਾਂ ਨਾਲ ਯਾਰ ਵੱਡੀ ਗੱਡੀ 'ਚ ਬੈਠੇ, ਉਸ ਤੋਂ ਬਾਅਦ ਮੇਰੀ ਗੱਡੀ 'ਚ ਬੈਠਣਗੇ, ਥੋੜ੍ਹਾ ਜਿਹਾ ਮਨ 'ਚ ਆਉਂਦਾ ਹੀ ਵੀ ਉਹਦਾ ਉਹ ਗੱਡੀਆਂ ਵੱਡੀਆਂ ਗੱਡੀਆਂ ਦਾ ਅੰਦਰੋਂ ਇੰਟੀਰੀਅਲ ਕਿੰਨਾ ਸ਼ਾਨਦਾਰ, ਕਿੰਨਾ ਵਧੀਆ, ਕਿਉਂਕਿ ਮੈਂ ਟੈਕਸੀ 'ਚ ਲੈ ਕੇ ਜਾਂਦਾ ਸੀਗਾ।
ਹੂੰ ਹੂੰ
ਪਰ ਉਹਨਾਂ ਦੇ ਕਦੀ ਇੱਦਾਂ ਦੀ ਚੀਜ਼ ਕਦੀ ਮਨ 'ਚ ਰੱਤੀ ਭਰ ਵੀ ਨਹੀਂ ਆਈ।
ਹੂੰ
ਉਹ ਮਤਲਬ ਵੱਡੀਆਂ ਕਾਰਾਂ 'ਚੋਂ ਵੀ ਉਤਰ ਕੇ ਮੇਰੀ ਛੋਟੀ ਕਾਰ 'ਚ ਬੈਠ ਜਾਂਦੇ ਸੀ। ਉਹਨਾਂ ਨੂੰ ਇਸ ਚੀਜ਼ ਚੀਜ਼ ਦਾ ਜਮਾਂ ਹੀ ਮਤਲਬ ਹੈ ਨਹੀਂ ਸੀਗਾ ਕੋਈ ਵੀ।
ਅੱਛਾ।
ਉਹ ਇਨਸਾਨ ਨਾਲ ਪਿਆਰ ਕਰਦੇ ਸੀ, ਨਾ ਕਿ ਕਾਰਾਂ ਨਾਲ ਜਾਂ ਕੋਠੀਆਂ ਨਾਲ ਜਾਂ ਛੋਟੇ ਘਰਾਂ ਨਾਲ। ਉਹਨਾਂ ਨੂੰ ਸਭ ਇੱਕ ਬਰਾਬਰ ਸੀਗੇ। ਸਾਨੂੰ ਕਿਸੇ ਨੇ ਕਹਿ ਦੇਣਾ ਪਾਤਰ ਸਾਹਿਬ ਵੀ ਤੁਸੀਂ ਮੇਰੇ ਵੀ ਘਰੇ ਚੱਲੋ, ਕਈ ਵਾਰੀ ਅੰਮ੍ਰਿਤਸਰ ਜਾਣਾ ਜਾਂ ਕਿਤੇ ਹੋਰ ਜਾਣਾ, ਉੱਥੇ ਦੇ ਜਿਹੜੇ ਬੰਦੇ ਮਿਲਦੇ ਹੁੰਦੇ ਸੀਗੇ ਥੋੜ੍ਹੇ ਥੱਲੇ ਲੈਵਲ ਦੇ ਕੋਈ, ਪਰ ਉਹ ਪਾਤਰ ਸਾਹਿਬ ਨੂੰ ਬੜਾ ਪਿਆਰ ਕਰਦੇ ਹੁੰਦੇ ਸੀਗੇ ਨਾ ਸਕੂਲ ਕਾਲਜਾਂ ਦੇ।
ਹੂੰ ਹੂੰ
ਅਤੇ ਸਰ ਨੇ ਕਹਿ ਦੇਣਾ ਮੈਂ ਚਲੋ ਯਾਰ ਚੱਲਦਾ ਤੁਹਾਡੇ ਨਾਲ, ਸਰ ਉੱਧਰ ਨੂੰ ਵੀ ਚਲੇ ਜਾਂਦੇ ਸੀਗੇ। ਇੱਕ ਛੋਟਾ ਸੱਦੇ 'ਤੇ ਵੀ ਜਾਂਦੇ ਸੀ ਅਤੇ ਵੱਡੇ ਸੱਦੇ 'ਤੇ ਵੀ ਜਾਂਦੇ ਸੀਗੇ।
ਅੱਛਾ, ਇੱਕ ਮੈਂ ਜ਼ਰੂਰ ਜਾਣਨਾ ਚਾਹੂੰਗਾ, ਤੁਸੀਂ ਕਾਫੀ ਲੰਬਾ ਸਮਾਂ ਉਹਨਾਂ ਨਾਲ ਡਰਾਈਵਰ ਰਹੇ, ਲੋਕਾਂ ਨੂੰ ਜਦੋਂ ਮਿਲਦੇ ਸੀਗੇ ਉਦੋਂ ਉਹਨਾਂ ਦਾ ਸੁਭਾਅ ਕੀ ਹੁੰਦਾ ਸੀਗਾ, ਭਾਵੇਂ ਉਹ ਛੋਟਾ ਹੋਵੇ, ਵੱਡਾ ਹੋਵੇ ਜਾਂ ਮੀਡੀਅਮ ਵਰਗ ਦਾ?
ਬੜਾ ਮਿੱਠਾ ਸੁਭਾਅ ਹੁੰਦਾ ਸੀ। ਮੈਂ ਦੇਖਿਆ ਹੈਰਾਨ ਹੁੰਦਾ ਸੀਗਾ ਕਿ ਸਰ, ਹਾਲਾਂਕਿ ਮੈਂ ਘਰ ਜਾਂਦਾ ਸੀਗਾ ਵੀ ਵੀ ਮੇਰਾ ਐਡੇ ਵੱਡੇ ਬੰਦੇ ਨਾਲ ਰਹਿ ਕੇ, ਪਰ ਸਰ ਐਡੇ ਵੱਡੇ ਬੰਦੇ ਨਾਲ ਰਹਿ ਕੇ ਜੇ ਕਿਸੇ ਬੰਦੇ ਨੇ ਵੀ ਉਹਨਾਂ ਨਾਲ ਗੱਲਬਾਤ ਕਰਨ ਲੱਗ ਜਾਣਾ, ਸਰ ਨੇ ਐਂ ਖੜ੍ਹ ਜਾਣਾ ਵੀ ਪਤਾ ਨਹੀਂ ਉਹਦੇ ਕਿੰਨੇ ਕੁ ਪੁਰਾਣੇ ਵਾਕਫ ਆ। ਇੱਦਾਂ ਖੜ੍ਹ ਕੇ ਗੱਲਾਂ ਕਰੀ ਜਾਣੀ ਐਂ ਕਰ ਕਰਕੇ, ਜਿੱਦਾਂ ਹੀ ਮੈਂ ਤੁਹਾਡੇ ਨਾਲ ਕਰਦਾ ਪਿਆ ਸਮਝ ਲਓ ਇੱਦਾਂ ਹੀ। ਮੈਂ ਹੈਰਾਨ ਹੋਣਾ, ਮੈਂ ਕਿਹਾ ਯਾਰ ਵੀ ਸਰ ਕੋਲ ਐਡਾ ਟਾਈਮ ਕੀਮਤੀ ਆ, ਪਰ ਉਹਨਾਂ ਦੇ ਮਨ 'ਚ ਕਿਤੇ ਵੀ ਬੋਝ ਨਹੀਂ ਹੁੰਦਾ ਸੀਗਾ ਕਿ ਮੇਰਾ ਟਾਈਮ ਕੀਮਤੀ ਆ ਜਾਂ ਮੈਂ ਕਿਤੇ ਜਾਣਾ ਜਾਂ ਮੇਰਾ ਕੋਈ ਇੰਤਜ਼ਾਰ ਕਰ ਰਿਹਾ। ਮਤਲਬ ਉਹਨਾਂ ਉਹ ਬਹੁਤ ਹੋਰ ਸੁਭਾਅ ਦੇ ਇਨਸਾਨ ਸੀਗੇ, ਮਤਲਬ ਦੱਸ ਨਹੀਂ ਸਕਦਾ ਮੈਂ ਉਹਨਾਂ ਨੂੰ।
ਅੱਛਾ, ਗੱਡੀ ਦੇ ਵਿੱਚ ਬੈਠਦੇ ਸੀਗੇ ਉਦੋਂ ਉਹਨਾਂ ਦਾ ਕੀ ਸੁਭਾਅ ਹੁੰਦਾ ਸੀਗਾ? ਉਦੋਂ ਉਹ ਖਾਲੀ ਬੈਠੇ ਜਾਂਦੇ ਸੀਗੇ ਜਾਂ ਫਿਰ ਉਹਨਾਂ ਦੇ ਹੱਥ ਦੇ ਵਿੱਚ ਕਿਤਾਬ ਹੁੰਦੀ ਸੀ ਜਾਂ ਕੀ? ਮਤਲਬ ਮੈਂ ਪੂਰਾ ਜਾਣਨਾ ਚਾਹੁੰਦਾ ਸੀਗਾ ਘਰੋਂ ਨਿਕਲ ਕੇ ਗੱਡੀ ਦੇ ਵਿੱਚ ਬਹਿਣ ਤੱਕ ਦਾ ਸਫ਼ਰ।
ਮੈਂ ਜਦੋਂ ਉਹਨਾਂ ਨੇ ਮੈਨੂੰ ਕਹਿ ਦੇਣਾ ਕਿ ਵਰਿੰਦਰ ਤੂੰ ਸਵੇਰੇ ਅੱਠ ਆ ਜਾ, ਵੀ ਆਪਾਂ ਗਿਆਰਾਂ ਵਜੇ ਚੰਡੀਗੜ੍ਹ ਪਹੁੰਚਣਾ।
ਹੂੰ
ਜਾਂ ਸਾਢੇ ਅੱਠ ਆ ਜਾ। ਮੈਂ ਕਹਿਣਾ ਸਰ ਵੀ ਮੈਂ ਅੱਠ ਹੀ ਆ ਜਾਣਾ ਵਾ, ਸਾਢੇ ਸੱਤ ਆ ਜਾਂਦਾ ਵਾ। ਕਹਿੰਦੇ ਚੱਲ ਆ ਜਾ, ਕਿਉਂਕਿ ਮੈਂ ਸਰ ਦੇ ਕੋਲੇ ਘੰਟਾ ਪਹਿਲਾਂ ਹੀ ਪਹੁੰਚਣ 'ਚ ਆਪਣੇ ਆਪ ਨੂੰ ਮਾਣ ਫਖਰ ਮਹਿਸੂਸ ਕਰਦਾ ਸੀਗਾ ਕਿ ਇਹਨਾਂ ਦੇ ਕੋਲੇ ਪਹਿਲਾਂ ਹੀ ਪਹੁੰਚਣਾ ਚੰਗਾ ਆ। ਮੈਂ ਇਹਨਾਂ ਦੇ ਘਰੇ ਆ ਕੇ ਮੈਨੂੰ ਬੜੀ ਸ਼ਾਂਤੀ ਜਿਹੀ ਮਿਲਦੀ ਸੀਗੀ। ਅਤੇ ਮੈਂ ਸਰ ਨੂੰ ਆ ਕੇ, ਸਰ ਨੇ ਆ ਕੁੜਤੇ ਪਜਾਮੇ 'ਚ ਘੁੰਮਦੇ ਹੋਣਾ, ਮਾੜਾ ਮੋਟਾ ਉੱਪਰ ਬੈਠੇ ਹੁੰਦੇ ਸੀਗੇ ਆਪਣੀ ਛੱਤ 'ਤੇ, ਕੋਲ ਕਿਤਾਬ ਪੈੱਨ ਲੈ ਕੇ ਕੁਛ ਲਿਖਦੇ ਹੁੰਦੇ ਸੀਗੇ। ਮੈਂ ਕਹਿਣਾ ਸਰ ਸਤਿ ਸ਼੍ਰੀ ਅਕਾਲ ਜੀ, ਅਤੇ ਉਹਨਾਂ ਨੇ ਕਹਿਣਾ ਸਤਿ ਸ਼੍ਰੀ ਅਕਾਲ ਹੈ, ਜਵਾਬ ਵੀ ਪੂਰਾ ਆ ਗਿਆ ਵਰਿੰਦਰ? ਮੈਂ ਕਿਹਾ ਹਾਂਜੀ, ਇੱਦਾਂ ਹੀ ਕਹਿੰਦੇ ਸੀਗੇ। ਅਤੇ ਕਹਿੰਦੇ ਚੱਲ ਆਪਾਂ ਹੁੰਦੇ ਹਾਂ ਤਿਆਰ, ਮੈਂ ਹੁੰਦਾ ਤਿਆਰ ਅਤੇ ਆਪਾਂ ਚੱਲਦੇ ਹਾਂ, ਅਤੇ ਜਾਨੂੰ ਤੂੰ ਚਾਹ ਚੂਹ ਪੀ ਲਾ। ਅਤੇ ਮੈਂ ਅੱਗੋਂ ਕਹਿਣਾ ਸਰ ਵੀ ਮੈਂ ਨਾ ਕੋਈ ਕੰਮ ਕੁੰਮ ਦੇਖ ਲਵਾਂ, ਮੈਂ ਪਾਣੀ ਪੂਣੀ ਦੇ ਲਵਾਂ ਪੌਦਿਆਂ ਨੂੰ। ਹਾਂ, ਉਹਨਾਂ ਨੇ ਕਹਿਣਾ ਦੇ ਲਾ ਪਾਣੀ ਪੂਣੀ। ਇਹ ਮਤਲਬ ਇੱਦਾਂ ਮੈਂ ਪਹਿਲਾਂ ਹੀ ਪਹੁੰਚ ਜਾਂਦਾ ਅਤੇ ਸਰ ਨੇ ਤਿਆਰ ਹੋਣ ਹੋਣ ਲੱਗ ਜਾਣਾ, ਮੈਂ ਮਤਲਬ ਕੋਠੇ ਤੋਂ ਨੀਚੇ ਉਤਰ ਕੇ ਆਉਣਾ ਅਤੇ ਮੈਂ ਇਕੱਲੀ ਇਕੱਲੀ ਚੀਜ਼ ਇਹਨਾਂ ਦੀ ਮੈਂ ਪੁੱਛਣਾ, ਸਰ ਕੀ ਕੀ ਲੈ ਕੇ ਜਾਣਾ? ਵੀ ਆਹ ਲੈ ਜਾਵਾਂ, ਲੈ ਜਾ। ਸਰ ਕਿਹੜਾ ਕਿਹੜਾ ਜ਼ਰੂਰੀ ਸਮਾਨ ਆ, ਮੈਂ ਕਾਰ 'ਚ ਹੌਲੀ ਹੌਲੀ ਰੱਖੀ ਜਾਣਾ, ਕਦੀ ਗੱਦੀ ਰੱਖ ਲਈ, ਕਦੀ ਪਾਣੀ ਦੀ ਬੋਤਲ ਰੱਖ ਲਈ, ਕਦੀ ਕਿਤਾਬਾਂ ਰੱਖ ਲਈਆਂ, ਕਦੀ ਸਰ ਦੇ ਫੋਨ ਸਾਂਭ ਲਏ। ਇੱਦਾਂ ਇੱਕ ਇੱਕ ਚੀਜ਼ ਸਾਂਭੀ ਜਾਣੀ ਵੀ ਮੈਨੂੰ ਪੂਰੀਆਂ ਚੀਜ਼ਾਂ ਪੂਰੀਆਂ ਕਰ ਲੈਣੀਆਂ, ਕੋਈ ਦਵਾਈ ਸਾਂਭ ਲਈ ਜਾਂ ਕੋਈ ਜ਼ਰੂਰੀ ਚੀਜ਼ ਸਾਰੀ ਸਾਂਭ ਲੈਣੀ ਆ। ਅਤੇ ਸਰ ਨੇ ਪੂਰਾ ਤਿਆਰ ਤਿਊਰ ਹੋ ਜਾਣਾ, ਉਹਨਾਂ ਨੇ ਮੈਨੂੰ ਵੀ ਚਾਹ ਪਾਣੀ ਆਂਟੀ ਨੇ ਦੇ ਦੇਣਾ ਵਾ, ਪੀ ਪੂ ਕੇ ਆਪਣਾ ਬਿਲਕੁਲ ਸਰ ਦੇ ਆਉਂਦੇ ਨੂੰ ਮੈਂ ਗੱਡੀ ਨਾ ਸਟਾਰਟ ਕਰਕੇ ਰੱਖਣੀ ਵੀ ਸਰ ਆਉਣਾ, ਮੈਂ ਦਰਵਾਜ਼ਾ ਖੋਲ੍ਹ ਕੇ ਉਹਨਾਂ ਨੂੰ ਬਿਠਾਉਣਾ, ਉਹਨਾਂ ਨੇ ਬਹਿੰਦੇ ਕਹਿਣਾ ਆਹਾ ਯਾਰ ਠੰਡੀ ਕੀਤੀ ਪਈ ਆ ਗੱਡੀ। ਜੇ ਉਹਨਾਂ ਨੇ ਸਰਦੀਆਂ 'ਚ ਉਹਨਾਂ ਨੇ ਕਹਿਣਾ ਆਹਾ ਯਾਰ ਨਿੱਘੀ ਕੀਤੀ ਪਈ ਆ ਗੱਡੀ। ਅਤੇ ਮੈਂ ਉਹਨਾਂ ਦੇ ਬੈਠਣ ਦੀ ਸੀਟ ਸਪੈਸ਼ਲੀ ਬਣਾਉਂਦਾ ਸੀਗਾ, ਐਂ ਗੱਦੀ ਗੁੱਦੀ ਵਿਛਾ ਕੇ, ਐਂ ਵਧੀਆ ਜਿਹੀ ਚਾਦਰ ਜਿਹੀ ਵਿਛਾ ਕੇ, ਜਿੱਦਾਂ ਆਪਾਂ ਮਹਾਂਪੁਰਸ਼ਾਂ ਨੂੰ ਬਿਠਾਈ ਦਾ ਹੁੰਦਾ ਆ। ਮੈਂ ਥੋੜ੍ਹੀ ਜਿਹੀ ਆਪਣੇ ਵੱਲੋਂ ਇੱਦਾਂ ਦੀ ਕੋਈ ਤਿਆਰੀ ਰੱਖਦਾ ਸੀਗਾ ਕਿ ਸਰ ਬੈਠ ਕੇ ਕਰਨ, ਉਹ ਵੀ ਵਾਕਈ ਉਹ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਸੀ ਇਸ ਗੱਲ 'ਤੇ।
ਕੋਈ ਪੁਰਾਣੀ ਗੱਲ ਮੈਨੂੰ ਜ਼ਰੂਰ ਦੱਸੋ, ਜਦੋਂ ਤੁਸੀਂ ਨਵੇਂ ਨਵੇਂ ਆਏ ਸੀਗੇ, ਜਦੋਂ ਤੁਸੀਂ ਗੱਡੀ ਸ਼ੁਰੂ ਕੀਤੀ ਸੀ ਇਹਨਾਂ ਦੇ ਨਾਲ ਚਲਾਉਣੀ, ਉਦੋਂ ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਆ? ਪਤਾ ਲੱਗਦਾ ਕਿ ਬਈ ਯਾਰ ਇਹ Surjit Patar ਹੈ, ਲੇਖਕ ਹੈ, ਐਡਾ ਵੱਡਾ ਲੇਖਕ ਹੈ, ਉਹਨਾਂ ਦੀ ਗੱਡੀ ਚਲਾਉਣੀ ਹੈ।
ਪਹਿਲਾਂ ਤਾਂ ਮੈਂ ਜਦੋਂ ਨਵਾਂ ਨਵਾਂ ਆਇਆ, ਮੈਨੂੰ ਇਹਨਾਂ ਬਾਰੇ ਇੰਨਾ ਕੋਈ ਪਤਾ ਹੀ ਨਹੀਂ ਸੀਗਾ। ਮੈਂ ਜਿੱਦਾਂ ਸਵਾਰੀ ਦੇ ਘਰੇ ਜਾਈਦਾ ਹੀ ਆ, ਮੈਂ ਸਤਿ ਸ਼੍ਰੀ ਅਕਾਲ ਕਹਿੰਦੇ ਸਤਿ ਸ਼੍ਰੀ ਅਕਾਲ, ਜਿੱਦਾਂ ਲੋਕ ਬਾਹਰ ਖੜ੍ਹਦੇ ਮੈਂ ਖੜ੍ਹਾ ਰਿਹਾ। ਅਤੇ ਉਹ ਸਮਾਨ ਆਪਣਾ ਚੱਕ ਕੇ ਮੋਢੇ 'ਤੇ ਮੈਂ ਲੈ ਕੇ ਆਏ, ਆਪਣਾ ਜਿਹੜਾ ਹੁੰਦਾ ਬੈਗ, ਸਮਾਨ ਸਮੂਨ ਕਹਿੰਦੇ ਰੱਖ ਗੱਡੀ 'ਚ ਚੱਲੀਏ। ਮੈਂ ਰੱਖ ਲਿਆ ਜੀ। ਅਤੇ ਉਹ ਰਾਤ ਨੂੰ ਵੱਜ ਗਏ ਗਿਆਰਾਂ ਬਾਰਾਂ, ਕਿਉਂਕਿ ਇਹਨਾਂ ਨੂੰ ਟਾਈਮ ਨਾਲ ਨਹੀਂ ਹੁੰਦਾ ਸੀਗਾ ਕਿ ਟਾਈਮ ਆਪਾਂ ਲੇਟ ਹੋ ਰਹੇ ਹਾਂ ਜਾਂ ਕਿੱਦਾਂ। ਉਹਨਾਂ ਨੂੰ ਹੁੰਦਾ ਸੀ ਕਿ ਜਿੱਥੇ ਮੈਂ ਗਈ ਹਾਂ ਮੇਰੇ 'ਤੇ ਬੰਦੇ ਖੁਸ਼ ਆ, ਮੇਰੇ ਕੋਈ ਚੀਜ਼ ਰਹਿ ਤਾਂ ਨਹੀਂ ਗਈ, ਕਿ ਮੈਂ ਆਪਣਾ ਕੰਮ ਪੂਰਾ ਕਰ ਆਇਆ ਆ ਜਿਹੜਾ ਅੱਜ ਜਾ ਕੇ ਆਏ ਆ। ਰਾਤ ਨੂੰ ਜਿੱਦਾਂ ਬਾਰਾਂ ਵੱਜ ਗਏ, ਮੈਂ ਕਿਹਾ ਸਰ ਵੀ ਆਪਾਂ ਵੀ ਲੇਟ ਆਏ ਆ, ਵੀ ਇਹਦੇ ਤਾਂ ਪੈਸੇ ਐਕਸਟਰਾ ਹੋਣਗੇ ਜੀ, ਰਾਤ ਦੇ ਬਾਰਾਂ ਵੱਜ ਗਏ ਆ। ਕਹਿੰਦੇ ਨਹੀਂ ਯਾਰ, ਵੀ ਪੈਸੇ ਤਾਂ ਤੂੰ ਲੈ ਜਾ, ਪਰ ਮੇਰੇ ਤੋਂ ਕਦੀ ਤੇਰੇ ਸਟੈਂਡ ਵਾਲੇ ਨੇ ਮੰਗੇ ਨਹੀਂ ਹੈਗੇ। ਮੈਂ ਮੈਨੂੰ ਉਹ ਸਟੈਂਡ ਵਾਲੇ ਨੇ ਪਹਿਲੀ ਵਾਰੀ ਭੇਜਿਆ ਸੀਗਾ। ਮੈਂ ਯਾਰ, ਮੈਂ ਕਿਹਾ ਸਰ ਨਹੀਂ, ਬਾਰਾਂ ਇੱਕ ਵੱਜ ਗਏ। ਕਹਿੰਦੇ ਤੂੰ ਦੱਸ ਕਿੰਨੇ ਪੈਸੇ ਚਾਹੀਦੇ ਆ? ਮੈਂ ਸਰ ਜੋ ਮਰਜ਼ੀ ਦੇ ਦਿਓ। ਉਹਨਾਂ ਨੇ ਫਿਰ ਮੈਨੂੰ ਤਾਂ ਪੰਜ ਸੌ ਰੁਪਏ ਦੇ ਦਿੱਤੇ ਸੀਗੇ। ਅਤੇ ਫਿਰ ਜਿੱਦਾਂ ਸਾਡੇ ਮੇਰੀ ਜਗ੍ਹਾ ਹੋਰ ਵੀ ਬੰਦੇ ਆਉਂਦੇ ਰਹਿੰਦੇ ਸੀ ਸਟੈਂਡ ਤੋਂ, ਜਿਹਦੀ ਡਿਊਟੀ ਲਾ ਲੈਂਦਾ ਸੀ ਸਟੈਂਡ ਵਾਲਾ, ਉਹੀ ਆਉਂਦਾ ਸੀਗਾ। ਫਿਰ ਹੌਲੀ ਹੌਲੀ ਮੈਨੂੰ ਪਤਾ ਲੱਗ ਗਿਆ ਯਾਰ ਵੀ ਇਹ ਤਾਂ ਬਹੁਤ ਮਹਾਨ ਹਸਤੀ ਆ, ਵੀ ਇਹਨਾਂ ਨਾਲ ਜਾਣਾ ਤਾਂ ਕਿਸਮਤ ਵਾਲੇ ਆ। ਮੈਂ ਲੋਕ ਜਿੱਦਾਂ ਦੇਖਦਾ ਆ ਕਿੰਨੀਆਂ ਤਿਆਰੀਆਂ ਕਰਨ ਬੈਠੇ ਹੁੰਦੇ ਆ ਨਾ, ਮੇਰੇ ਨਾਲ ਇਕੱਲੇ ਨਾ ਜਾਂਦੇ ਆ, ਉੱਥੇ ਦੋ ਸੌ ਆਦਮੀ ਇਹਨਾਂ ਦਾ ਇੰਤਜ਼ਾਰ ਕਰਦਾ ਹੁੰਦਾ ਆ। ਅਤੇ ਕੁਛ ਮੈਂ ਵੀ ਸੰਗੀਤ ਪ੍ਰੇਮੀ ਸੀ, ਮੈਨੂੰ ਸੰਗੀਤ ਨਾਲ ਬੜਾ ਸ਼ੌਂਕ ਸੀ, ਬੜਾ ਸੰਗੀਤ ਨਾਲ ਪ੍ਰੇਮ ਕਰਦਾ, ਜਿਹਦੇ ਲਈ
ਸੁਣਦੇ ਹੀ ਫਿਰ ਕਵਿਤਾਵਾਂ ਇਹਨਾਂ ਦੀਆਂ ਸੁਣਦੇ ਸੀ, ਗਜ਼ਲਾਂ ਸੁਣਦੇ ਸੀ?
ਕਵਿਤਾਵਾਂ ਮੈਂ ਹਰ ਇੱਕ ਪ੍ਰੋਗਰਾਮ ਸੁਣਦਾ ਸੀਗਾ। ਸਰ ਸਰ ਨੂੰ ਮੈਂ ਕਹਿਣਾ, ਸਰ ਵੀ ਪ੍ਰੋਗਰਾਮ ਤੁਹਾਡਾ ਬਹੁਤ ਵਧੀਆ, ਮਤਲਬ ਜੇ ਉਹ ਵੀ ਮੈਨੂੰ ਆਹ ਵਧੀਆ ਲੱਗਿਆ, ਉਹ ਵਧੀਆ ਲੱਗਿਆ, ਜਿਹੜੇ ਕਵਿਤਾ ਸੁਣਾ ਕੇ ਗਏ ਜਾਂ ਕਿਸੇ ਸਕੂਲ ਕਾਲਜ 'ਚ ਫੰਕਸ਼ਨ ਹੋਣੇ, ਉੱਥੇ ਮੈਂ ਸਰ ਨਾਲ ਰਸਤੇ ਡਿਸਕਸ ਕਰਨਾ, ਸਰ ਉਹ ਪ੍ਰੋਗਰਾਮ ਬੜਾ ਵਧੀਆ ਸੀ, ਸਰ ਉਹ ਇੱਦਾਂ ਨਾਟਕ ਜਿਹੜਾ ਹੋਇਆ ਉਹ ਵਧੀਆ ਸੀ, ਸਰ ਉਹਨੇ ਬੜਾ ਵਧੀਆ ਪ੍ਰੋਗਰਾਮ ਕੀਤਾ। ਇੱਦਾਂ ਮੈਂ ਹਰ ਚੀਜ਼ ਬਾਰੇ ਸਰ ਨਾਲ ਸ਼ੇਅਰ ਕਰਦਾ ਹੁੰਦਾ ਸੀਗਾ। ਅਤੇ ਸਰ ਨੂੰ ਮੈਂ ਆਪਣਾ, ਸਰ ਵੀ ਮੈਨੂੰ ਪੂਰੇ ਐ ਨਹੀਂ ਸੁਣਦੇ, ਮੈਨੂੰ ਪੂਰਾ ਸਮਝਾਉਂਦੇ ਸੀ, ਸਾਰੀ ਗੱਲਬਾਤ ਕਰਦੇ ਸੀ ਮੇਰੇ ਨਾਲ ਗੱਡੀ 'ਚ। ਮੈਂ ਸੋਚਦਾ ਸੀ ਸਰ ਦੋ ਤਿੰਨ ਘੰਟੇ ਉੱਥੇ ਬੋਲ ਕੇ ਆਏ ਆ, ਮੇਰੇ ਨਾਲ ਵੀ ਗੱਲਾਂ ਇੱਦਾਂ ਕਰਦੇ ਪਏ ਆ ਵੀ ਥੱਕਦੇ ਨਹੀਂ ਸੀਗੇ, ਵੀ ਜਿੱਦਾਂ ਜਿੰਨਾ ਮਰਜ਼ੀ ਪੁੱਛੀ ਚੱਲੋ। ਇਹ ਜਦੋਂ ਪ੍ਰੋਗਰਾਮ ਕਰਕੇ ਹਟਦੇ ਸੀਗੇ, ਜਿੱਦਾਂ ਹੁਣ ਤੁਸੀਂ ਮੈਨੂੰ ਕ ਮੈਕ ਲੈ ਕੇ, ਮੈਂ ਤਾਂ ਕਦੀ ਬੋਲਿਆ ਨਹੀਂ ਮੈਕ ਦੇ ਅੱਗੇ ਹੈ ਨਾ, ਪਰ Surjit Patar ਜੀ ਜਿੱਥੇ ਵੀ ਜਾਂਦੇ ਸੀ, ਤਿੰਨ ਤੋਂ ਚਾਰ ਰਿਕਾਰਡਿੰਗਾਂ ਉਹਨਾਂ ਦੀਆਂ ਹੁੰਦੀਆਂ ਹੀ ਹੁੰਦੀਆਂ ਸੀਗੀਆਂ ਉਸ ਵਿਸ਼ੇ 'ਤੇ ਜਿੱਥੇ ਪਹੁੰਚੇ ਹੁੰਦੇ ਸੀਗੇ, ਵੀ ਸਾਰੇ ਇਹਦੇ ਬਾਰੇ ਕੀ ਅੱਗੇ ਕੀ ਸੋਚਿਆ, ਕਿੱਦਾਂ ਉਹਦੇ ਬਾਰੇ। ਪਰ ਮੈਨੂੰ ਨਹੀਂ ਪਤਾ ਸਰ ਇੱਦਾਂ ਮੈਂ ਵੀ ਖੜ੍ਹਾ ਹੁੰਦਾ ਸੀ ਕੋਲੇ, ਗੱਲਾਂ ਕਰਦੇ ਰਹਿੰਦੇ ਹੁੰਦੇ ਸੀ, ਥੱਕਦੇ ਨਹੀਂ ਸੀਗੇ ਸਰ।
ਅੱਛਾ, ਜਦੋਂ ਪਤਾ ਲੱਗਿਆ ਕਿ ਬਈ Surjit Patar ਹੋਰਾਂ ਦਾ, ਜਿਨ੍ਹਾਂ ਦੇ ਨਾਲ ਮੈਂ ਰੋਜ਼ ਜਾਂਦਾ, ਉਹਨਾਂ ਦਾ ਦੇਹਾਂਤ ਹੋ ਗਿਆ, ਉਦੋਂ ਮਨ ਦੇ ਵਿੱਚ ਖਿਆਲ ਕੀ ਆਇਆ? ਪਹਿਲਾਂ ਦਿਮਾਗ ਦੇ ਵਿੱਚ ਇੱਕ ਸੋਚ ਜਾਂ ਸਹਿਜ ਕੀ ਆਇਆ ਸੁਣਨ?
ਸਰ ਉਦੋਂ ਭਾਅ ਜੀ ਮੇਰਾ ਸੁਣਨ ਦੇ ਵਿੱਚ ਕਿ ਮੈਂ ਸਮਝ ਲਓ ਕਿ ਉਹ ਹੋਸ਼ ਹੋਸ਼ ਮੇਰੇ ਗੁੱਲ ਹੋ ਗਏ। ਮੈਂ ਦੁਕਾਨ ਖੋਲ੍ਹੀ ਆਪਣੇ ਕਿਚਲੂ ਨਗਰ ਦੁਕਾਨ 'ਤੇ ਜਾ ਕੇ, ਅਤੇ ਦੁਕਾਨ ਖੋਲ੍ਹੀ ਜਿੱਥੇ ਆਫਿਸ 'ਚ ਮੈਂ ਗੱਡੀ ਚਲਾਉਂਦਾ ਟੈਕਸੀ, ਅਤੇ ਮੈਂ ਸ਼ਟਰ ਖੋਲ੍ਹ ਕੇ ਮੈਨੂੰ ਇਹਨਾਂ ਦੇ ਘਰੋਂ ਕਿਸੇ ਦਾ ਆਂਢੀਆਂ ਗੁਆ ਗੁਆਂਢੀਆਂ ਦਾ ਫੋਨ ਗਿਆ ਕਿ Surjit Patar ਜੀ ਇੱਦਾਂ ਕਰਕੇ ਦੇਹਾਂਤ ਹੋ ਗਿਆ। ਅਤੇ ਮੈਂ ਉੱਥੇ ਹੀ ਬਹਿ ਗਿਆ। ਮੈਂ ਕਿਹਾ ਭੁਲੇਖਾ ਆ ਕੋਈ ਗੱਲ ਦਾ, ਕੋਈ ਗਲਤ ਹੋ ਗਿਆ ਵਾ, ਵੀ ਇੱਦਾਂ ਦੀ ਕੋਈ ਗੱਲ ਹੋ ਨਹੀਂ ਸਕਦੀ ਹੈਗੀ। ਮੈਂ ਉਹਨਾਂ ਨੂੰ ਫਿਰ ਦੁਬਾਰਾ 'ਤੇ ਪੁੱਛਿਆ, ਮੈਂ ਕਿਹਾ ਜੀ ਤੁਸੀਂ ਕੀ ਕਹਿ ਰਹੇ ਹੋ? ਕਿਉਂਕਿ ਮੇਰਾ ਸਰ ਨਾਲ ਇੰਨਾ ਕੁ ਪਿਆਰ ਸੀ, ਇੰਨਾ ਕੁ ਪਿਆਰ ਸੀਗਾ ਕਿ ਜਿਹੜਾ ਲਫ਼ਜ਼ਾਂ 'ਚ ਬਿਆਨ ਕਰਨਾ ਪੋਸੀਬਲ ਨਹੀਂ ਹੈਗਾ। ਕਿਉਂਕਿ Surjit Patar ਜੀ ਨੂੰ ਮੈਂ ਆਪਣੇ ਨਾਲ, ਜੇ ਮੈਂ ਉਹਨਾਂ ਨਾਲ ਪਿਆਰ ਕਰਦਾ ਸੀ ਨਾ, ਉਦੋਂ ਜ਼ਿਆਦਾ ਉਹ ਵਾਪਸ ਮੈਨੂੰ ਪਿਆਰ ਕਰਦੇ ਸੀਗੇ।
ਕਿਉਂਕਿ Surjit Patar ਜੀ ਨੂੰ ਜਿੱਥੇ ਫੰਕਸ਼ਨ 'ਤੇ ਜਾਂਦੇ, ਜਿੱਥੇ ਦੋ ਤੋਂ ਢਾਈ ਘੰਟੇ ਉਹਨਾਂ ਨਾਲ ਰਹਿੰਦੇ ਸੀ, ਉੱਥੇ ਚਾਰ ਘੰਟੇ ਮੇਰੇ ਨਾਲ ਇਕੱਲੇ ਨਾਲ ਕਾਰ 'ਚ ਰਹਿੰਦੇ ਸੀਗੇ। ਅਤੇ ਸਾਡੀਆਂ ਨੇੜਤਾਵਾਂ ਇੰਨੀਆਂ ਸੀਗੀਆਂ ਕਿ ਮੈਂ ਸਰ ਨੂੰ ਮਤਲਬ ਸੰਗੀਤ ਸੁਣਾ ਸੁਣਾ ਕੇ, ਬਹੁਤ ਸੰਗੀਤ ਸੁਣਾਉਣਾ ਸਾਨੂੰ। ਮੁਹੰਮਦ ਰਫੀ ਸਾਹਿਬ ਬਾਰੇ ਮੈਂ ਚੌਦਾਂ ਸਾਲ ਉਹਨਾਂ ਨੂੰ ਸੁਣਾਈ ਗਿਆ।
ਸਾਨੂੰ ਵੀ ਸੁਣਾ ਦਿਓ ਜਿਹੜੇ ਤੁਸੀਂ Surjit Patar ਹੋਰਾਂ ਨੂੰ।
Surjit Patar ਜੀ ਨੂੰ ਮੈਂ ਗਾ ਕੇ ਨਹੀਂ ਸੁਣਾਉਂਦਾ ਸੀਗਾ। ਮੈਂ ਮੁਹੰਮਦ ਰਫੀ ਦਾ ਬਹੁਤ ਵੱਡਾ ਫੈਨ ਹਾਂ, ਤਾਂ ਮੈਂ ਪਾਤਰ ਸਾਹਿਬ ਨੂੰ ਵੀ ਉੱਧਰ ਪੂਰਾ ਮੰਨ ਕੇ ਪਾਤਰ ਸਾਹਿਬ ਵੀ
ਤੁਸੀਂ ਪਾਤਰ ਸਾਹਿਬ ਦੇ ਕਿਹੜੇ ਸ਼ਾਇਰੀ ਜਾਂ ਫਿਰ ਗਜ਼ਲ ਸੁਣਦੇ ਸੀਗੇ? ਕੋਈ ਸੁਣਾਉਂਦੇ ਸੀ ਤੁਹਾਨੂੰ ਪਾਤਰ ਸਾਹਿਬ?
ਮੈਨੂੰ ਜਿਹੜਾ ਹੁਣ ਫੰਕਸ਼ਨਾਂ 'ਚ ਜਾ ਕੇ ਤਾਂ ਗਜ਼ਲਾਂ ਜਾਂ ਸਰ ਕਵਿਤਾਵਾਂ ਸੁਣਾਉਂਦੇ ਸੀਗੇ, ਹੈ ਨਾ, ਗਾ ਕੇ ਸੁਣਾਉਂਦੇ ਸੀਗੇ। ਮੈਂ ਸੋਚਦਾ ਸੀ ਸਰ ਕਿੰਨੇ ਸੋਹਣੇ ਗਾ ਰਹੇ ਆ, ਅਤੇ ਗੱਡੀ ਦੇ ਵਿੱਚ ਤਾਂ ਮੈਂ ਉਹਨਾਂ ਤੋਂ ਕਦੀ ਸੁਣੀ ਨਹੀਂ, ਪਰ ਜੋ ਵੀ ਕਹਿ ਦੇਵਾਂ ਉਹ ਫਰਮਾਇਸ਼ ਪੂਰੀ ਕਰ ਦਿੰਦੇ ਸੀਗੇ। ਉਹ ਜਿੱਦਾਂ ਗਾਉਂਦੇ ਸੀਗੇ ਯਾਰੀ, ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ, ਜੁਗਾਂ ਤੋਂ ਚੱਲਦੇ ਆ ਰਹੇ ਕਾਫਲੇ ਸੱਚ ਦਾ ਗਵਾਹ ਬਣਦੇ। ਉਹ ਜ਼ਿਆਦਾਤਰ ਇੱਦਾਂ ਦੀਆਂ ਗਜ਼ਲਾਂ ਗਾਉਂਦੇ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਆ ਜੀ ਬਾਕੀ ਸਭ ਖੈਰ ਏ, ਜਾਂ ਜਗਾ ਦੇ ਮੋਮਬੱਤੀਆਂ, ਹੋਰ ਇੱਦਾਂ ਦੀਆਂ ਗਜ਼ਲਾਂ ਉਹਨਾਂ ਦੇ ਕੁਛ ਦਿਲ ਦੇ ਕਰੀਬ ਸੀਗੀਆਂ, ਜਿਹੜੀਆਂ ਉਹ ਗਾਉਂਦੇ ਰਹਿੰਦੇ ਸੀਗੇ ਅਕਸਰ ਹੀ। ਅਤੇ ਮੈਨੂੰ ਹਰ ਇੱਕ ਮੈਂ ਸੁਣਿਆ ਉਹਨਾਂ ਦਾ ਸੰਗੀਤ। ਮੈਂ ਜਿੱਥੇ ਵੀ ਜਾਂਦੇ ਸੀਗੇ, ਮੈਂ ਪ੍ਰੋਗਰਾਮ ਦੇ ਅੰਦਰ ਹੀ ਹੁੰਦਾ ਸੀ, ਮੈਂ ਉਹਨਾਂ ਦੇ ਨਾਲ ਸਾਇਆ ਬਣ ਕੇ ਹੀ ਰਹਿੰਦਾ ਸੀਗਾ। ਇਹ ਨਹੀਂ ਹੈਗਾ ਕਿ ਮੈਂ ਬਾਹਰ ਬਹਿੰਦਾ ਸੀ। ਟੈਕਸੀ ਵਾਲਾ ਡਰਾਈਵਰ ਵਾਲਾ ਮੇਰਾ ਉਹਨਾਂ ਨਾਲ ਰਿਸ਼ਤਾ ਨਹੀਂ ਸੀਗਾ। ਚਾਹੇ ਉਹਨਾਂ ਨੇ ਮੈਨੂੰ ਪਰਸਨਲ ਡਰਾਈਵਰ ਵੀ ਰੱਖਿਆ ਹੁੰਦਾ, ਉਹ ਵੀ ਕਿਤੇ ਰਿਸ਼ਤਾ ਦੂਰ ਛੱਡਤਾ ਮੈਂ। ਅਸੀਂ ਮਤਲਬ ਇੰਨਾ ਕੁ ਅੱਗੇ ਮੈਂ ਸਰ ਨਾਲ ਨਿਕਲ ਚੁੱਕਿਆ ਸੀਗਾ ਕਿ ਜੋ ਮੈਂ ਸੋਚਦਾ ਸੀਗਾ ਬਚਪਨ ਤੋਂ ਸੰਗੀਤ ਨਾਲ ਜੁੜਿਆ, ਸਰ ਨਾਲ ਰਹਿ ਕੇ ਮੈਨੂੰ ਸਾਰੀਆਂ ਲੋੜਾਂ ਪੂਰੀਆਂ ਹੋਈਆਂ। ਵੱਡੇ ਵੱਡੇ ਸੰਗੀਤਕਾਰਾਂ ਨਾਲ ਜਾਣਾ, ਸਿੰਗਰਾਂ ਨੂੰ ਮਿਲਣਾ, ਹਾਂਜੀ, ਵੱਡੇ ਵੱਡੇ ਫੰਕਸ਼ਨਾਂ 'ਚ ਜਾਣਾ, ਉਹ ਮੇਰੀਆਂ ਲੋੜਾਂ ਪੂਰਾ ਪੂਰੀਆਂ ਹੋਣ ਲੱਗ ਗਈਆਂ। ਜੋ ਮੈਂ ਚਾਹੁੰਦਾ ਸੀਗਾ ਕਿ ਮੈਂ ਵੱਡੇ ਵੱਡੇ ਲੋਕਾਂ ਨਾਲ ਸੰਗੀਤ 'ਚ ਰਵਾਂ, ਅਤੇ ਉਹਦੇ ਕਰਕੇ ਮੇਰੀਆਂ ਲੋੜਾਂ ਹੁੰਦੀਆਂ ਪੂਰੀਆਂ ਹੁੰਦੀਆਂ ਰਹੀਆਂ।
ਤੁਸੀਂ ਸਮਾਂ ਦਿੱਤਾ, ਸਮਾਂ ਤੁਹਾਡਾ ਕੀਮਤੀ ਹੈ। ਤਾਂ ਬਿਲਕੁਲ Surjit Patar ਹੋਰਾਂ ਦੇ ਡਰਾਈਵਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦੀਆਂ ਯਾਦਾਂ ਨੇ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਬਾਬੂਸ਼ਾਹੀ ਟਾਈਮ, ਲੁਧਿਆਣਾ।